ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਆਪਾਂ ਚੱਲੇ ਹਾਂ ਬੁਟੀਕ ਤੇ। ਅੱਜ ਥੋੜ੍ਹਾ ਜਿਹਾ ਲੇਟ ਹੀ ਹੋ ਗਏ, 9 ਵੱਜ ਗਏ ਨੇ, ਸੌਰੀ, 9:30 ਹੋ ਗਏ ਨੇ। 9 ਵਜੇ ਤਾਂ ਮੈਂ ਰੋਜ਼ ਹੀ ਜਾਂਦੀ ਹਾਂ। ਤੇ ਹੁਣ ਅਸੀਂ ਚੱਲੇ ਹਾਂ, ਕੁੜੀਆਂ ਵਗ ਗਈਆਂ, ਚਲੋ ਉਹਨਾਂ ਨੇ ਖੋਲ੍ਹ ਲਿਆ ਗੇਟ ਵਗੈਰਾ ਹੈ ਨਾ। ਹੁਣ ਅਸੀਂ ਜਾ ਰਹੇ ਹਾਂ। ਅੱਜ ਹਰਸ ਦਾ ਹੈਗਾ ਜਨਮ ਦਿਨ, ਉਹਦੇ ਕਰਕੇ ਅਸੀਂ ਲੇਟ ਹੋ ਗਏ ਘਰੋਂ ਹੀ ਤੁਰਨ ਵੇਲੇ। ਤੇ ਹੁਣ ਹਰਸ ਵੀ ਨਾਲ ਹੀ ਜਾਊਗਾ ਤੇ ਚਲੋ ਜਿਹੜਾ ਇਹਨੇ ਕੁਛ ਲੈਣਾ ਹੋਊਗਾ ਉੱਥੋਂ ਲੈ ਲੂਗਾ ਹੈ ਨਾ। ਵੈਸੇ ਤਾਂ ਅਸੀਂ ਹਰ ਇੱਕ ਸਾਲ ਨਵੇਂ ਕੱਪੜੇ ਲੈ ਕੇ ਦਿੰਦੇ ਹੁੰਦੇ ਹਾਂ ਇੱਕ ਦੋ ਦਿਨ ਪਹਿਲਾਂ ਹੀ। ਇਸ ਵਾਰੀ ਥੋੜ੍ਹਾ ਜਿਹਾ ਮੈਂ ਵੀ ਜ਼ਿਆਦਾ ਬਿਜੀ ਸੀਗੀ, ਇਹ ਵੀ ਪਟਿਆਲੇ ਤੋਂ ਕੱਲ੍ਹ ਹੀ ਆਏ ਤੇ ਟਾਈਮ ਹੀ ਨਹੀਂ ਮਿਲਿਆ ਹੈਗਾ। ਵੈਸੇ ਤਾਂ ਬੱਚੇ ਰੋਜ਼ ਹੀ ਕੱਪੜੇ ਖਰੀਦਦੇ ਨੇ, ਚਲੋ ਹੈ ਨਾ, ਆਪਦੀਆਂ ਪਸੰਦਾਂ ਦੇ ਤੇ ਖਰੀਦਦਾ ਹੀ ਰਹਿੰਦਾ ਹੈਗਾ। ਮੈਨੂੰ ਆਦਤ ਹੈ, ਮੈਂ ਹਰ ਇੱਕ ਸਾਲ ਇਹਨੂੰ ਹੈ ਨਾ ਜਨਮ ਦਿਨ ਤੋਂ ਪਹਿਲਾਂ ਨਵੇਂ ਕੱਪੜੇ ਲੈ ਕੇ ਦਿੰਦੀ ਹੁੰਦੀ ਹਾਂ, ਤਾਂ ਕਿ ਜਨਮ ਦਿਨ ਵਾਲੇ ਦਿਨ ਇਹ ਸਵੇਰੇ ਜਦੋਂ ਗੁਰਦੁਆਰਾ ਸਾਹਿਬ ਜਾਵੇ, ਉਹੀ ਕੱਪੜੇ ਪਾ ਕੇ ਜਾਂਦਾ ਹੁੰਦਾ ਨਵੇਂ, ਮੱਥਾ ਟੇਕਣ ਗਿਆ। ਅੱਜ ਕਹਿੰਦਾ ਕੱਪੜੇ ਨਹੀਂ ਛੱਡਦਾ ਹੈਗਾ, ਕੱਪੜੇ ਤਾਂ ਲਊਂਗਾ, ਹੁਣ ਲੈ ਦਿਓ ਕਹਿੰਦਾ ਮੈਨੂੰ। ਚਲੋ ਕੱਪੜੇ ਵੀ ਲੈ ਦਾਂਗੇ। ਫੋਨ ਮੰਗਦਾ ਹੈਗਾ, ਫੋਨ ਇਹਦਾ ਖਰਾਬ ਹੋਇਆ ਪਿਆ ਥੋੜ੍ਹੇ ਜਿਹੇ ਦਿਨਾਂ ਦਾ, ਕਦੇ ਉਹ ਬੰਦ ਹੋ ਜਾਂਦਾ ਹੈ ਨਾ, ਚਾਰਜ ਘੱਟ ਹੁੰਦਾ ਆ। ਹੁਣ ਨਵਾਂ ਫੋਨ ਵੀ ਲੈ ਦਾਂਗੇ। ਮੇਰਾ ਕਿੱਦੇ ਦਾ ਟਾਲਿਆ ਹੋਇਆ ਤੀ, ਮੈਂ ਕਿਹਾ ਤੇਰੇ ਜਨਮ ਦਿਨ 'ਤੇ ਲੈ ਕੇ ਦੇਵਾਂਗੇ ਫੋਨ। ਵੈਸੇ ਤਾਂ ਮਹੀਨਾ ਹੋ ਗਿਆ ਫੋਨ ਇਹਦਾ ਖੜ੍ਹ ਜਾਂਦਾ ਆ ਹੈ ਨਾ, ਤੇ ਜਦੋਂ ਕਰਦਾ ਹੈਗਾ, ਬੈਟਰੀ ਫੁੱਲ ਕਰਦਾ, ਨਾਲ ਦੀ ਨਾਲ ਬੰਦ ਹੋ ਜਾਂਦਾ। ਬਸ ਐਂ ਜਿਹੀ ਉੱਦਾਂ ਦਾ ਜਿਹੜਾ ਹੈਗਾ ਬਹੁਤ ਔਖਾ ਤੀ ਜੀ, ਅਸੀਂ ਵੀ ਫੋਨ ਕਰਦੇ ਤੇ ਇੱਕ ਹੁਣ ਇਹ ਪਟਿਆਲੇ ਹੀ ਹੁੰਦਾ ਹੈ ਨਾ, ਪੜ੍ਹਦਾ, ਉੱਥੇ ਹੀ ਰਹਿੰਦਾ ਹੈਗਾ, ਸਾਰਿਆਂ ਨੂੰ ਪਹਿਲਾਂ ਦੱਸਿਆ ਹੀ ਹੋਇਆ ਹੈਗਾ। ਤੇ ਫਿਰ ਗੱਲ ਗੁੱਲ ਕਰਦੇ ਆ ਜਦੋਂ ਫੋਨ ਕਈ ਵਾਰੀ ਇਹਦਾ ਬੰਦ ਆਉਂਦਾ ਹੈਗਾ, ਬੰਦ ਹੋ ਜਾਂਦਾ ਹੈਗਾ। ਤੇ ਚਲੋ ਫੋਨ ਬਿਨਾਂ ਵੀ ਨਹੀਂ ਸਰਦਾ ਹੈ ਨਾ, ਜਵਾਕ ਬਾਹਰ ਹੀ ਰਹਿੰਦੇ ਆ, ਸਾਰਾ ਦਿਨ ਗੱਲਬਾਤ ਕਰਨੀ ਜਾਂ ਕੋਈ ਪੜ੍ਹਾਈ ਦਾ ਜਾਂ ਕੋਈ ਵੀ, ਸਾਰੇ ਕੰਮ ਅੱਜ ਕੱਲ੍ਹ ਫੋਨਾਂ 'ਤੇ ਹੀ ਹੋ ਗਏ। ਜਿਵੇਂ ਆਪਾਂ ਕਹਿ ਦਈਏ ਬੰਦੇ ਦੀ ਜ਼ਰੂਰਤ ਹੋ ਗਿਆ ਫੋਨ ਹੈ ਨਾ, ਇੱਕ ਲੋੜ ਹੀ ਹੋ ਗਿਆ ਹੁਣ। ਜਿਵੇਂ ਲੋੜ, ਫੋਨ ਬਿਨਾਂ ਵੀ ਸਰਦਾ ਨਹੀਂ ਹੈਗਾ, ਕੰਮ ਵੀ ਸਾਰੇ ਜਿਹੜੇ ਫੋਨ ਵਗੈਰਾ 'ਤੇ ਹੋ ਗਏ ਹੈ ਨਾ। ਤੇ ਹੁਣ ਆਪਾਂ ਚੱਲਦੇ ਹਾਂ। ਆ ਜਾਓ। ਕਿੱਥੇ ਆ ਹਰਸ? ਹਰਸ ਕਿੱਧਰ ਗਿਆ? ਮੈਨੂੰ ਲੱਗਦਾ ਹੁਣ ਸ਼ਰਟ ਤੇ ਪ੍ਰੈਸ ਕਰਨ ਵਗ ਗਿਆ। ਰਾਤ ਦੀ ਪ੍ਰੈਸ ਕਰੀ, ਮਾੜਾ ਜਿਹਾ ਵਲ ਪੈ ਜਾ। ਆ ਜਾ।
ਦੁਕਾਨ ਨੂੰ ਜਿੰਦਾ।
ਹਾਂ, ਬੁਟੀਕ ਨੂੰ ਲਾਤਾ ਮੈਂ ਲੌਕ। ਚੱਲ ਕੱਢ ਗੱਡੀ ਬਾਹਰ।
ਲਓ ਹਰਸ ਨੂੰ ਮਿਲਾਈਏ। ਕੋਈ ਨਾ, ਵਲ ਕਿਹੜਾ, ਵਲ ਕੀ ਕਹਿੰਦੇ ਨੇ, ਜਾ ਕੇ ਬੁਟੀਕ ਤੇ ਪ੍ਰੈਸ ਕਰ ਲਈਂ। ਮਾਂ ਕਿਤੇ ਹੁਣ ਤੂੰ ਪ੍ਰੈਸ ਕਰਦਾ। ਲਾਈਟ ਸਾਡੀ ਜਿਹੜੀ ਹੈਗੀ ਹਿੱਲੀ ਜਾਂਦੀ ਅੱਜ, ਪਤਾ ਨਹੀਂ ਕੀ ਹੋ ਗਿਆ ਜੀ, ਘਟੀ ਵਧੀ ਜਿਹੀ ਜਾਂਦੀ ਹੈ। ਕਹਿੰਦਾ ਮੇਰੀ ਸ਼ਰਟ 'ਚ ਵਲ ਨੇ। ਮੈਂ ਕਿਹਾ ਸਾਰਿਆਂ ਨੂੰ ਮਿਲ ਲੈ। ਕਹਿੰਦਾ ਮੇਰੀ ਸ਼ਰਟ 'ਚ ਵਲ ਨੇ। ਤੇ ਬੁਟੀਕ ਤੇ ਜਾ ਕੇ ਇਹਦੀ ਸ਼ਰਟ ਪ੍ਰੈਸ ਕਰਦੇ ਆ, ਫੇਰ ਮਿਲਾਵਾਂਗੇ ਸਾਰਿਆਂ ਨੂੰ।
ਫੋਨ ਪਿਆ ਮਸ਼ੀਨ ਤੇ ਨਾਲੇ ਚਾਰਜ।
ਅੱਛਾ।
ਪੇਮੈਂਟ ਚੱਕ ਲਈ?
ਆਹ ਪਿਆ ਫੋਨ, ਹਾਏ ਨਾ।
ਪੇਮੈਂਟ।
ਆਹ ਫੋਨ ਤੀਗਾ, ਇੰਨਾ ਵਧੀਆ ਫੋਨ ਹੈਗਾ, ਦੇਣ ਨੂੰ ਵੀ ਜੀ ਨਹੀਂ ਕਰਦਾ, ਪਤਾ ਨਹੀਂ ਕੀ ਹੋਇਆ, ਪਤਾ ਨਹੀਂ ਜਾਣ ਕੇ ਹੀ ਕਹੀ ਜਾਂਦਾ।
ਅਰੇ ਹੈ ਖੋਆ ਤਾਂ ਮੈਂ ਰੱਖੂੰ।
ਤੇ ਇੰਨਾ ਵਧੀਆ ਫੋਨ ਲੈ ਕੇ ਦਿੱਤਾ ਤੀ, ਇਹ ਵੀ ਵਧੀਆ ਸੀ।
ਲੈ ਫੜਾ।
ਲਓ ਜੀ, ਹੁਣ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਪਹਿਲਾਂ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ ਹਨਾ। ਦਿਨ ਦੀ ਸ਼ੁਰੂਆਤ ਜਿਹੜੇ ਹੈਗੇ ਕਰਾਂਗੇ ਬਾਬਾ ਜੀ ਦੇ ਚਰਨਾਂ ਚੋਂ। ਸਵੇਰੇ ਵੈਸੇ ਤਾਂ ਅਸੀਂ ਸਵੇਰੇ ਹਨਾ ਦੇਗ ਕਰਵਾਉਣੇ ਹੁੰਦੇ ਆ ਹਰਸ ਦੇ ਨਾਮ ਤੇ ਹਰ ਸਾਲ ਹੀ, ਤੇ ਦੇਗ ਕਰਵਾ ਗਏ ਸੀਗੇ ਕੁਲਵਿੰਦਰ, ਹਰਸ ਉੱਠਿਆ ਨਹੀਂ ਸੀਗਾ। ਹੁਣ ਮੈਂ ਕਿਹਾ ਪਹਿਲਾਂ ਵੀ ਗੁਰਦੁਆਰਾ ਸਾਹਿਬ ਮੱਥਾ ਟੇਕ ਲੈ, ਫਿਰ ਚੱਲਾਂਗੇ ਆਪਾਂ ਬੁਟੀਕ ਤੇ ਜੀ, ਬਾਬਾ ਜੀ ਤੋਂ ਜਿਹੜੇ ਹੈਗੇ ਦਿਨ ਦੀ ਸ਼ੁਰੂਆਤ ਕਰਾਂਗੇ। ਲਓ ਜੀ, ਹੁਣ ਆਪਾਂ ਆ ਗਏ ਦੁਕਾਨ ਤੇ, ਬੁਟੀਕ ਤੇ ਆ ਗਏ। ਆ ਪਿਆ ਆਪਣਾ ਬੋਰਡ ਆ, ਬੱਸ ਸਟੈਂਡ ਨੂੰ ਚਲਿਆ ਜਾਂਦਾ ਰਸਤਾ। ਉਹ ਸਾਹਮਣੇ ਆਪਣਾ ਬੁਟੀਕ, ਦੇਖੋ ਵੱਡਾ ਬੋਰਡ ਲੱਗਿਆ।
ਹੁਣ ਆਪਾਂ ਆ ਗਏ ਤੇ ਜੀ ਬਾਜ਼ਾਰ ਦੇ ਵਿੱਚ ਹਰਸ਼ ਨੂੰ ਫੋਨ ਦਵਾਉਣ, ਤੇ ਹਰਸ਼ ਨੂੰ ਫੋਨ ਦਵਾਤਾ। ਦੇਖੋ, ਇਹ ਵਾਲਾ ਜਿਹੜਾ ਹੈਗਾ ਇਹਨੇ ਆਈਫੋਨ ਲੈਤਾ ਆ। ਚਲੋ ਜੀ, ਜਿਵੇਂ ਕਹਿੰਦੇ ਹੁੰਦੇ ਨੇ, ਮੈਂ ਪਹਿਲਾਂ ਕਹਿੰਦੀ ਤੀ, ਮੈਂ ਕਿਹਾ ਤੈਂ 15-20 ਦਿਨਾਂ ਦੀ ਕਮਾਈ ਜਿਹੜੀ ਹੈਗੀ ਮਿੰਟਾਂ 'ਚ ਦੀ ਲਾਤੀ। ਚਲੋ ਬੱਚੇ ਦੇ ਉੱਤੋਂ ਦੀ ਜਿਵੇਂ ਆਪਾਂ ਕਹਿ ਦਈਏ ਹੈ ਨਾ, ਤੇ ਕੋਈ ਪੈਸਾ ਪੂਸਾ ਕੋਈ ਮਾਇਨੇ ਨਹੀਂ ਰੱਖਦਾ ਹੈਗਾ। ਜੇ ਜਵਾਕ ਦੇ ਸ਼ੌਂਕ ਵੀ ਚਲੋ ਪੂਰੇ ਹੋਣੇ ਚਾਹੀਦੇ ਨੇ। ਵੈਸੇ ਜਿਹੜਾ ਹੈਗਾ ਤੇ ਠੀਕ ਹੈ ਜੀ ਬੱਚਾ, ਹੋਰ ਜਿਵੇਂ ਹੋਰ ਜ਼ਿਆਦਾ ਇਹ ਖਰਚੇ ਨਹੀਂ ਕਰਦਾ ਹੈਗਾ। ਤੇ ਫੋਨ ਵੀ ਹੁਣ ਇਹਨੂੰ ਮਜਬੂਰੀ ਸੀਗੀ ਤਾਂ ਕਰਕੇ ਲੈ ਕੇ ਦਿੱਤਾ, ਫੋਨ ਬਿਨਾਂ ਸਰਦਾ ਵੀ ਹੈ ਨਹੀਂ ਗਾ। ਤੇ ਬਹੁਤ ਖੁਸ਼ ਸੀਗਾ ਇੱਥੇ, ਇਹਨੂੰ ਇਹਦੀ ਪਸੰਦ ਦਾ ਜਿਹੜਾ ਹੈਗਾ ਫੋਨ ਲੈ ਕੇ ਦੇਤਾ। ਚਲੋ ਜਿਵੇਂ ਆਪਾਂ ਕਹਿ ਦਈਏ ਹੈ ਨਾ, ਆਪਾਂ ਵੀ ਕਿਹਦੇ ਵਾਸਤੇ ਫਿਰਦੇ ਹਾਂ, ਕਿਹਦੇ ਵਾਸਤੇ ਕਮਾਉਂਦੇ ਹਾਂ, ਜੇ ਆਪਾਂ ਆਪਣੇ ਜਿਵੇਂ ਬੱਚਿਆਂ ਦੇ ਜਾਂ ਮਾਂ ਬਾਪ ਦੇ ਹੈ ਨਾ ਸ਼ੌਂਕ ਨਹੀਂ ਪੂਰੇ ਕਰ ਸਕਦੇ, ਫਿਰ ਕਮਾਈ ਕਰਨ ਦਾ ਕੋਈ ਫਾਇਦਾ ਨਹੀਂ। ਜੇ ਤੁਹਾਡੇ ਮਾਂ ਬਾਪ ਹੈਗੇ ਨੇ ਘਰ ਦੇ ਵਿੱਚ ਹੈ ਨਾ, ਉਹਨਾਂ ਦੇ ਸ਼ੌਂਕ ਪੂਰੇ ਕਰੋ, ਉਹਨਾਂ ਨੂੰ ਲੋੜ ਦੀਆਂ ਚੀਜ਼ਾਂ ਦਿਓ ਹੈ ਨਾ। ਹੁਣ ਆਪਾਂ ਆ ਗਏ ਜੀ ਬੁਟੀਕ 'ਤੇ। ਦੇਖੋ ਬੁਟੀਕ ਦੀਆਂ ਰੌਣਕਾਂ, ਸਟੂਡੈਂਟ ਆਪਣੇ ਕੰਮ ਕਰ ਰਹੇ ਆ। ਜੇ ਮੈਂ ਪਰਾਂ ਉਰਾਂ ਵੀ ਵਗ ਜਾਂ ਤਾਂ ਜਿਹੜੇ ਹੈਗੇ ਨੇ ਬੱਚੇ ਪਹਿਲਾਂ ਦੇ ਸਿੱਖੇ ਹੋਏ ਨੇ, ਬਹੁਤ ਵਧੀਆ ਕੰਮ ਕਰ ਰਹੇ ਆ, ਇੱਕ ਦੂਜੇ ਨੂੰ ਦੱਸ ਵੀ ਦਿੰਦੇ ਆ, ਕੰਮ ਸਾਂਭ ਵੀ ਲੈਂਦੇ ਆ। ਹੁਣ ਆਪਾਂ ਚੱਲੇ ਆਂ ਜੀ ਬੁਟੀਕ ਤੋਂ ਘਰੇ, ਹਰਸ਼ ਆਇਆ ਨਹੀਂ ਹੈਗਾ। ਕੁਛ ਨਾ ਕੁਛ ਜਿਹੜਾ ਹੈਗਾ ਭੁੱਲ ਜਾਂਦੇ ਆ ਮੱਲੋ ਮੱਲੀ, ਪਤਾ ਹੀ ਨਹੀਂ ਲੱਗਦਾ ਹੈਗਾ। ਤਿੰਨ ਵਾਰੀ ਲੌਕ ਖੋਲ੍ਹ ਲਿਆ, ਰੋਜ਼ ਹੀ ਮੇਰਾ ਇਹੀ ਕੰਮ ਹੈ, ਕੋਈ ਨਾ ਕੋਈ ਚੀਜ਼ ਰਹਿੰਦੀ ਹੈ। ਹੁਣ ਆਹ ਦੇਖੋ, ਸੰਧੂ ਸਾਹਿਬ ਦੁਬਾਰੇ ਚੱਕਣ ਗਏ ਨੇ। ਇੱਕ ਦੁਪੱਟਾ ਤਿਆਰ ਕਰਿਆ ਹੋਇਆ ਵਿੱਚ ਹੀ ਰਹਿ ਗਿਆ ਸੀਗਾ ਗੱਡੀ ਦੇ। ਆਹ ਦੇਖੋ ਆਪਣਾ ਇਹ ਮੇਨ ਰੋਡ ਤੋਂ ਬੋਰਡ ਲੱਗਿਆ ਹੋਇਆ ਦਿਖਦਾ ਆਪਣਾ, ਉੱਚਾ ਹੈ, ਆਪਣਾ ਬੁਟੀਕ ਹੈ। ਇੱਕ ਦੁਪੱਟਾ ਭੁੱਲੇ ਆਏ ਸੀਗੇ, ਚਲੋ ਉਹ ਵੀ ਚੱਕ ਲਿਆਂਦਾ। ਦੇਖੋ ਸਾਰੇ ਦੁਪੱਟੇ ਅੱਜ ਰੈਡੀ ਕਰਵਾਏ ਆ ਤੇ ਲੈਸਿਜ ਲਾ ਕੇ ਤਿਆਰ ਹੋਏ ਨੇ। ਕਾਫੀ ਸੂਟ ਜਿਹੜੇ ਹੈਗੇ ਤੇ ਦੇਣੇ ਆ, ਕੱਲ੍ਹ ਨੂੰ ਡੇਟ ਦਿੱਤੀ ਹੋਈ ਹੈ। ਇਹ ਵੀ ਬਾਹਰ ਹੀ ਆਏ ਹੋਏ ਆ ਕੱਪੜੇ, ਬਾਹਰ ਉਹਨਾਂ ਦੇ ਰਿਸ਼ਤੇਦਾਰ ਆਏ ਹੋਏ ਆ ਜਿਹੜੇ ਕੱਪੜੇ ਲੈ ਕੇ ਜਾਣਗੇ, ਉਹਨਾਂ ਨੂੰ ਫੜਾਉਣੇ ਆ ਕੱਪੜੇ। ਕੱਲ੍ਹ ਨੂੰ ਸਾਰੇ ਦੇਣੇ ਆ। ਦੋ ਕਮੀਜ਼ ਰਹਿ ਗਏ ਤਰਪਾਈ ਕਰਨ ਕੇ ਵੀ, ਉਹ ਕੁੜੀਆਂ ਲੈ ਕੇ ਗਈਆਂ ਨੇ ਤਰਪਾਈ ਕਰਨ ਵਾਸਤੇ। ਤੇ ਬਾਕੀ ਉਹਨਾਂ ਦੇ ਜਿਹੜੇ ਹੈਗੇ ਪਾਈਪਿੰਗ ਰਹਿੰਦੀ ਸੀਗੀ, ਫਿਨਿਸ਼ਿੰਗ ਪੱਟੀ ਲਗਾਈ ਹੈ ਇੱਕ ਦੋ ਤੇ ਤਾਂ ਹੈ ਨਾ, ਉਹ ਫਿਰ ਮੈਂ ਜਿਹੜੀ ਇੱਥੇ ਵਾਲੀ ਮਸ਼ੀਨ ਦਾ ਉਹ ਪੈਰ ਜਿਹੜਾ ਦੂਸਰਾ 3D ਪੈਰ ਜਿਹਾ ਹੁੰਦਾ ਨਾ, ਉਹ ਪੈਰ ਲੱਗਿਆ ਹੋਇਆ ਇਹ ਵਾਲੀ ਮਸ਼ੀਨ 'ਤੇ, ਉਹ ਇਹ 'ਤੇ ਹੀ ਸੈੱਟ ਆਉਂਦੀ ਹੈ। ਘਰ ਵਾਲੀ ਮਸ਼ੀਨ 'ਤੇ ਜਿਹੜਾ ਸਿੰਪਲ ਪੈਰ ਲੱਗਿਆ ਹੋਇਆ ਮਸ਼ੀਨ ਦਾ ਜਿਹੜਾ ਹੁੰਦਾ ਆ ਹੈ ਨਾ। ਤੇ ਉਹ ਮੈਂ ਰਾਤ, ਕੱਲ੍ਹ ਵੀ ਐਤਵਾਰ ਸੀਗਾ, ਘਰੇ ਕੱਪੜੇ ਤਾਂ ਬਣਾ ਲਏ ਸੀਗੇ, ਉਹਨਾਂ ਦੀ ਪਾਈਪਿੰਗ ਦੀ ਜਿਹੜੀ ਫਿਨਿਸ਼ਿੰਗ ਰਹਿੰਦੀ ਸੀਗੀ, ਫਿਨਿਸ਼ਿੰਗ ਪੱਟੀ ਲਗਾਉਣੀ ਸੀਗੀ ਇੱਕ ਤੇ ਪਾਈਪਿੰਗ ਰਹਿੰਦੀ ਸੀਗੀ ਹੈ ਨਾ, ਤੇ ਉਹ ਲਗਾਤੀ। ਹੁਣ ਆਪਾਂ ਚੱਲੇ ਹਾਂ ਘਰੇ।
ਜਾ ਕੇ ਸਬਜ਼ੀ ਸੁਬਜ਼ੀ ਬਣਾਵਾਂਗੇ। ਹਰਸ ਇੱਥੋਂ ਹੀ ਆਪਦੇ ਦੋਸਤਾਂ ਕੋਲੇ ਚਲੇ।
ਕਹਿੰਦਾ ਮਸਤੂਆਣਾ ਸਾਹਿਬ ਜਿਹੜਾ ਹੈਗਾ ਮੱਥਾ ਟੇਕ ਕੇ ਆਉਣਾ। ਮੈਂ ਕਿਹਾ ਚੱਲ ਕੋਈ ਨਹੀਂ, ਜਾਇਆ। ਆਪਦੇ ਦੋਸਤਾਂ ਨਾਲ ਗਿਆ ਜੀ। ਹੁਣ ਆਪਾਂ ਚੱਲੇ ਹਾਂ ਘਰੇ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।